ਆਦਮੀ ਪਾਰਟੀ ਨੇ ਸਾਬਕਾ ਜੱਜ ਅਤੇ ਹਲਕਾ ਇੰਚਾਰਜ ਮੈਡਮ ਮੰਜੂ ਰਾਣਾ ਨੂੰ ਉਹਨਾਂ ਦੇ ਪਦ ਤੋਂ ਹਟਾ ਕੇ ਗੁਲਸ਼ਰਨ ਸਿੰਘ ਕਪੂਰ ਨੂੰ ਕਪੂਰਥਲਾ ਦਾ ਨਵਾਂ ਹਲਕਾ ਇੰਚਾਰਜ ਨਿਯੁਕਤ ਕਰ ਦਿੱਤਾ ਗਿਆ ਹੈ। ਨਵ ਨਿਯੁਕਤ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਲਸ਼ਰਨ ਸਿੰਘ ਕਪੂਰ ਨੇ ਮੀਡੀਆ ਦੇ ਸਾਹਮਣੇ ਪਹਿਲੀ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਹੈ ਕਿ ਹਲਕਾ ਕਪੂਰਥਲਾ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਜਲਦ ਹੀ ਵਿਕਾਸ ਕਾਰਜ ਸ਼ੁਰੂ ਕਰਵਾਏ ਜਾਣਗੇ। ਉੱਥੇ ਹੀ ਗੁਲਸ਼ਰਨ ਸਿੰਘ ਕਪੂਰ ਨੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਇਸ ਦੇ ਨਾਲ
ਹੋਈ ਹੈ, ਕੀ ਪਹਿਲੀਆਂ ਪ੍ਰਾਥਮਿਕਤਾ ਰਹਿਣਗੀਆਂ, ਕੀ ਤੁਸੀਂ ਸੋਚਿਆ ਹੈ, ਰਣਨੀਤੀ ਕੀ ਹੋਏਗੀ?
ਹਲਕਾ ਇੰਚਾਰਜ ਇੱਕ ਲਫ਼ਜ਼ ਆ ਤੇ ਸਾਡੀ ਪਾਰਟੀ 'ਚ ਹਲਕਾ ਇੰਚਾਰਜ ਆਪਾਂ ਮੁੱਖ ਸੇਵਾਦਾਰ ਕਹਿ ਸਕਦੇ ਹਾਂ, ਸੇਵਾਦਾਰ ਕਹਿ ਸਕਦੇ ਹਾਂ, ਤੇ ਮੈਂ ਇਹਨੂੰ ਜ਼ਿੰਮੇਵਾਰੀ ਸਮਝਦਾ, ਉਹ ਜ਼ਿੰਮੇਵਾਰੀ ਦੀ ਤਰ੍ਹਾਂ ਨਿਭਾਵਾਂਗਾ। ਪ੍ਰਾਥਮਿਕਤਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਟੀਮ ਆ ਹਲਕੇ ਦੀ, ਸਭ ਤੋਂ ਪਹਿਲਾਂ ਮੈਂ ਕੱਲ੍ਹ, ਦੇਖੋ ਅੱਜ ਤੁਸੀਂ ਮੈਨੂੰ ਸਾਰਿਆਂ ਦੇ ਫੋਨਸ ਆਏ ਸੀ, ਆਪਾਂ ਰੱਖੀ, ਮੈਂ ਪਹਿਲਾਂ ਵੀ ਇਹਨੂੰ ਕੱਲ੍ਹ 'ਤੇ ਗੱਲ ਕੀਤੀ ਸੀ ਕਿ ਆਪਾਂ ਕੱਲ੍ਹ ਕਰ ਲਾਂਗੇ। ਪਹਿਲਾਂ ਮੈਂ ਆਪਣੀ ਟੀਮ ਨਾਲ ਇੱਥੋਂ ਦੇ ਬਾਰੇ ਮਾਸਟਰ ਪਲਾਨਸ ਬਣਾਉਣੇ ਆ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਮੇਰੀ ਟੀਮ ਨੇ ਨਾਲ ਦੱਸਣਾ ਵਾ ਮੈਨੂੰ ਕਿ ਇੱਥੇ ਆਹ ਕਮੀ ਹੈ, ਇਸ ਮੁਹੱਲੇ 'ਚ ਆਹ ਕਮੀ ਆ, ਕਿਉਂਕਿ ਕਮੀਆਂ ਕਪੂਰਥਲਾ ਕਾਫੀ ਵੱਡਾ ਵਾ, ਪਿੰਡ ਵੀ ਹੈਗੇ, ਵਾਰਡ ਵੀ ਹੈਗੇ, ਕਮੀਆਂ ਕਾਫੀ ਹੈਗੀਆਂ ਵਾ। ਉਸੀ ਦਾ ਜ਼ਿਲ੍ਹਾ ਪ੍ਰਧਾਨ ਜੀ ਹੈਗੇ ਆ, ਆਪਸ 'ਚ ਡਿਸਕਸ ਕਰਾਂਗੇ। ਚੇਅਰਮੈਨ ਸਾਹਿਬ ਹੈਗੇ ਆ ਸਾਡੇ, ਦੂਜੇ ਚੇਅਰਮੈਨ ਆ ਰਹੇ, ਮੈਂ ਪਹਿਲੋਂ 'ਚ ਦੱਸਿਆ, ਉਹਨਾਂ ਨਾਲ ਸਾਰੇ ਨਾਲ ਡਿਸਕਸ ਕਰਕੇ ਜਿਹੜੇ ਪਹਿਲ ਦੇ ਆਧਾਰ 'ਤੇ ਜਿਹੜੇ ਵੀ ਕੰਮ ਕਰਨ ਵਾਲੇ, ਉਹਨੂੰ ਅਸੀਂ ਫਸਟ ਪੋਰਟਫੋਲੀਓ 'ਤੇ ਲਾਂਗੇ ਕਿ ਪਹਿਲੋਂ ਆਹ ਕਰ ਦੇਣਾ ਚਾਹੀਦਾ ਵਾ, ਠੀਕ ਹੈ ਨਾ। ਉਹਨੂੰ ਪਹਿਲੋਂ ਪੋਰਟਫੋਲੀਓ 'ਤੇ ਲੈ ਕੇ ਉਹਨੂੰ ਮਤਲਬ ਕਿ ਵਿਦਇਨ ਡੇਜ਼ ਮੈਂ ਜੋ ਪਹਿਲੋਂ ਕਿਹਾ ਉਹਨੂੰ ਸਟਾਰਟ ਕਰ ਦਾਂਗੇ। 1 ਔਰ 2 ਡੇਜ਼ ਸਾਡਾ ਸ਼ੁਰੂ ਹੋ ਜਾਊਗਾ। ਪ੍ਰਪੋਜ਼ਲਾਂ ਸਾਡੀਆਂ ਅੱਜ ਸ਼ਾਮੀ ਬਣ ਜਾਣੀਆਂ ਵਾ ਤੇ 1 ਔਰ 2 ਡੇਜ਼ 'ਚ ਸ਼ੁਰੂ ਹੋ ਜਾਊਗਾ।
ਇਹ ਡਿਵੈਲਪਮੈਂਟ ਨੂੰ ਕੀ ਕਿਹਨੂੰ, ਕਿਉਂਕਿ ਡਿਵੈਲਪਮੈਂਟ ਕਪੂਰਥਲਾ ਸ਼ਹਿਰ ਬਹੁਤ ਪਿੱਛੇ।
ਡਿਵੈਲਪਮੈਂਟ ਦੀਆਂ ਹੀ ਪ੍ਰਪੋਜ਼ਲਾਂ ਬਣਨੀਆਂ ਜੀ, ਅੱਜ ਡਿਵੈਲਪਮੈਂਟ ਦੀ ਹੀ ਪ੍ਰਪੋਜ਼ਲ ਬਣਨੀ ਮੇਰੀ।
ਉਹ ਸਾਹਿਬ, ਪਿਛਲੀ ਵਾਰ 38,000 ਵੋਟ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਕਪੂਰਥਲੇ ਆਮ ਆਦਮੀ ਪਾਰਟੀ ਨੂੰ ਪਈ ਆ, ਤੇ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ ਹੁਣ ਬਿਲਕੁਲ ਤਿਆਰੀ ਆ, ਬਿਗਲ ਵੱਜ ਚੁੱਕਾ ਵਾ ਤੇ ਅੱਜ ਕੱਲ੍ਹ ਦੇ ਵਿੱਚ ਇਲੈਕਸ਼ਨ ਕੋਡ ਵੀ ਲੱਗ ਜਾਣਾ, ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇਹ ਵਿਕਾਸ ਔਰ ਡਿਵੈਲਪਮੈਂਟ ਦੇ ਨਾਮ ਤੇ ਕਿੱਦਾਂ ਹਲਕੇ 'ਚ ਵੋਟ ਮੰਗਣੀ ਔਰ ਕੀ ਇਹ ਲੀਡ ਤੁਹਾਡੀ ਬਰਕਰਾਰ ਰਹੇਗੀ ਜਾਂ ਵਧੇਗੀ ਜਾਂ ਘਟੇਗੀ? ਕਿਹੜੇ ਮੁੱਦਿਆਂ ਨਾਲ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤਕਰੀਬਨ ਤਕਰੀਬਨ ਹਜੇ 2 ਸਾਲ ਪੂਰੇ ਨਹੀਂ ਹੋਏ। 2 ਸਾਲਾਂ 'ਚ ਜੋ ਅਸੀਂ ਵਾਅਦੇ ਪੂਰੇ ਕੀਤੇ ਸੀ, ਉਹਨਾਂ 'ਚੋਂ ਕਾਫੀ ਵਾਅਦੇ, 40,000 ਤੋਂ ਜ਼ਿਆਦਾ ਨੌਕਰੀਆਂ, ਕੱਚੇ ਮੁਲਾਜ਼ਮ ਪੱਕੇ, ਡਿਸਪੈਂਸਰੀਜ਼, 600 ਦੇ ਨਜ਼ਦੀਕ ਡਿਸਪੈਂਸਰੀਜ਼ ਖੋਲ੍ਹ ਦਿੱਤੀਆਂ। ਅਸੀਂ ਪੂਰਾ ਓਵਰਆਲ ਪੰਜਾਬ ਦਾ ਵਿਕਾਸ ਕੀਤਾ ਵਾ, ਠੀਕ ਹੈ ਨਾ? ਉਸੇ ਤਹਿਤ ਅਸੀਂ ਵੋਟ ਮੰਗਾਂਗੇ। ਸਾਡੇ ਕੋਲ 2 ਸਾਲ ਰਹਿੰਦੇ ਆ, ਮਤਲਬ 3 ਸਾਲ ਰਹਿੰਦੇ ਆ। ਅਸੀਂ ਆਪਣੇ ਮਨ 'ਚ ਇੱਕ ਜਿਹੜਾ ਡਿਸੀਜਨ ਲੈ ਕੇ ਚੱਲੇ ਕਿ 2 ਸਾਲਾਂ 'ਚ ਉਹ ਸਾਰੇ ਵਾਅਦੇ ਪੂਰੇ ਕਰ ਜਾਣੇ। ਜਿਹੜਾ ਵੋਟ ਬੈਂਕ ਆ, ਉਹ ਡੈਡ ਸ਼ੋਰ ਆ ਕਿ ਵਧੇਗਾ। ਜੇ ਪਿਛਲੀ ਵਾਰੀ ਸਾਨੂੰ 38,000 ਵੋਟ ਮਿਲੀ ਸੀ, ਐਤਕੀ ਅਸੀਂ ਇੱਥੋਂ ਜਿਹੜੀ ਲੋਕ ਸਭਾ ਉਹ ਵੱਡੇ ਮਾਰਜਨ ਨਾਲ ਜਿੱਤਾਂਗੇ ਕਪੂਰਥਲਾ 'ਚ, ਕਿਉਂਕਿ ਸਾਡੇ ਕੋਲ ਹੁਣ ਟੀਮ ਵੀ ਵੱਧ ਚੁੱਕੀ ਹੈ। ਟੀਮ ਦੇ ਨਾਲ ਨਾਲ ਸਾਡਾ ਜਿਹੜਾ ਜ਼ਮੀਨੀ ਪੱਧਰ ਤੇ ਵਰਕਰਸ ਵੀ ਕਾਫੀ ਵੱਧ ਚੁੱਕਾ ਵਾ। ਪਿੰਡ ਪਿੰਡ ਸਾਡੇ ਵਰਕਰ ਵੱਧ ਚੁੱਕੇ ਹੈ, ਪਿੰਡ ਦੇ ਲੋਕਾਂ ਨੂੰ ਨੌਲੇਜ ਹੋ ਚੁੱਕੀ ਆ। ਹੁਣ ਜਿੱਦਾਂ ਕੈਂਪਸ ਹੀ ਚੱਲ ਰਹੇ ਆ, ਅਵੇਅਰਨੈਸ ਕੈਂਪ ਚੱਲ ਰਹੇ ਆ ਲੋਕਾਂ ਦੇ ਕਾਫੀ। ਮੈਂ ਅੱਜ ਕੈਂਪਾਂ 'ਚੋਂ ਆਇਆ, ਕੰਮ ਹੋ ਰਹੇ ਆ ਤੇ ਅਸੀਂ ਕਾਫੀ ਅੱਛੇ ਮਾਰਜਨ ਨਾਲ ਜਿੱਤਾਂਗੇ।
ਸਰ, ਕਾਨੂੰਨ ਵਿਵਸਥਾ ਤੇ ਕਹਿ ਲਓ ਕਿ ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਕੰਟਰੋਲ ਕੀਤਾ ਜਾਊਗਾ?
ਕਪੂਰ ਸਾਹਿਬ ਇੱਕ
ਦੇਖੋ, ਜਿਹੜਾ ਨਸ਼ਿਆਂ ਦਾ ਮੁੱਦਾ ਮੈਂ ਪਹਿਲੋਂ ਤੁਹਾਡੇ ਨਾਲ ਡਿਸਕਸ ਕੀਤਾ ਇਹਦੇ ਤੇ ਕਿ ਨਸ਼ਿਆਂ ਦੇ ਮੁੱਦੇ 'ਚ ਦੋ ਤਰ੍ਹਾਂ ਨਾਲ ਕੰਟਰੋਲ ਕਰਨਾ ਜ਼ਰੂਰੀ ਹੁੰਦਾ ਵਾ, ਠੀਕ ਹੈ ਨਾ? ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਨੌਜਵਾਨ ਪੀੜ੍ਹੀ ਹੈ, ਕਿਉਂਕਿ ਮੈਂ ਘਰੋਂ ਤੁਰਨਾ ਚਾਹੁੰਦਾ, ਹਰ ਪਰਿਵਾਰ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਮਾਂ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਬਾਪ ਨੂੰ ਸੁਖੀ ਦੇਖਣਾ ਚਾਹੁੰਦਾ। ਪਹਿਲਾਂ ਤਾਂ ਮੈਂ ਜਿਹੜੇ ਆਪਣੇ ਨੌਜਵਾਨ ਹੈਗੇ ਉਹਨਾਂ ਲਈ ਕੈਂਪਸ ਲਗਾਵਾਂਗਾ, ਅਵੇਅਰਨੈਸ ਕੈਂਪਸ ਲਗਾਵਾਂਗਾ। ਆਪਣੀ ਟੀਮ ਦੀ ਰਾਏ ਲੈ ਕੇ ਸਾਡੀ ਸਾਰੀ ਟੀਮ ਕੈਂਪਸ ਲਗਾਏਗੀ। ਉਹ ਕੈਂਪ 'ਚ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਾਂਗੇ, ਉਹਨਾਂ ਨੂੰ ਸਪੋਰਟਸ ਵੱਲ ਲਿਜਾਵਾਂਗੇ, ਜਿਮਸ ਵਗੈਰਾ ਲਈ ਕਰਾਂਗੇ ਬੇਨਤੀ ਸੀਐਮ ਸਾਹਿਬ ਨੂੰ, ਠੀਕ ਹੈ ਨਾ? ਪਹਿਲਾਂ ਤਾਂ ਨਸ਼ਾ ਉਹਨਾਂ ਨੂੰ ਛੁਡਾਵਾਂਗੇ। ਜੇ ਉਹ ਕੋਈ ਵੀ ਨਸ਼ੇ ਦੀ ਗ੍ਰਿਫਤ 'ਚ ਹੈਗਾ, ਉਹਨਾਂ ਨੂੰ ਰੂਟੀਨ ਲਾਈਫ 'ਚ ਲੈ ਕੇ ਆਵਾਂਗੇ, ਠੀਕ ਹੈ ਨਾ? ਉਹ ਦੂਜੀ ਗੱਲ, ਜਿਹੜੇ ਨਸ਼ਾ ਵੇਚਦੇ ਪਏ ਆ, ਆਪਣਾ ਦੂਜਾ ਕੁਐਸਚਨ ਆ ਕਿ ਨਸ਼ਾ ਵੇਚਦੇ ਪਏ, ਠੀਕ ਹੈ ਨਾ?
ਹਾਂਜੀ ਹਾਂਜੀ।
ਜਿਹੜੇ ਨਸ਼ਾ ਵੇਚਦੇ ਪਏ ਆ, ਠੀਕ ਹੈ, ਇੱਕ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਸੁਨੇਹਾ ਵੀ ਦਿੰਦਾ। ਦੇਖੋ, ਕਿਤੇ ਨਾ ਕਿਤੇ ਆਪਾਂ ਨਸ਼ਾ ਜਦੋਂ ਵੇਚਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਆਪਣੇ ਹੀ ਬੱਚੇ ਕਿਸ ਗ੍ਰਿਫਤ 'ਚ ਆ ਜਾਂਦੇ ਆ। ਪਹਿਲੀ ਗੱਲ ਤਾਂ ਉਹ ਆਪਣੇ ਬੱਚਿਆਂ ਦੇ ਵੀ ਸੱਕੇ ਬਣਨ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਵੀ ਗ੍ਰਿਫਤ 'ਚ ਆ ਜਾਂਦੇ ਤੇ ਉਹ ਆਪ ਵੀ ਉਸ ਗ੍ਰਿਫਤ 'ਚ ਆ ਜਾਂਦੇ। ਤੁਸੀਂ ਦੇਖੋ, ਪਿਛਲਾ ਪੋਰਟਫੋਲੀਓ ਕੱਢ ਲਓ, ਜਿਹੜੇ ਨਸ਼ਾ ਤਸਕਰ ਰਹੇ ਆ, ਚਾਹੇ ਉਹ ਕਿਸੇ ਏਰੀਏ ਦਾ ਕੱਢ ਲਿਓ, ਉਹ ਆਪ ਵੀ ਕਿਤੇ ਨਾ ਕਿਤੇ ਨਸ਼ਾ ਕਰਦੇ ਆ। ਮੈਂ ਹੁਣ ਬਾਏ ਨੇਮ ਨਹੀਂ ਬੋਲੂੰਗਾ, ਬਾਏ ਨੇਮ ਚੱਲ ਜਾਈਏ ਤੇ ਬਹੁਤ ਦੂਰ ਦੀ ਗੱਲ ਚੱਲ ਜਾਣੀ ਆ। ਵੱਡੇ ਵੱਡੇ ਲੀਡਰਸ ਜਿਹਦਾ ਨਾਂ ਮੀਡੀਆ ਸਾਹਮਣੇ ਆ ਚੁੱਕਾ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪ ਵੀ ਉਸ ਨਸ਼ੇ ਦੇ ਆਦੀ ਹੋ ਚੁੱਕੇ। ਦੂਜੀ ਗੱਲ ਰਹੀ ਆ ਕਿ ਮੈਂ ਤੁਹਾਨੂੰ ਕਿਹਾ ਕਿ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਦੋਂ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਵਾ, ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਨਾਲ ਅਟੈਚ ਕੀਤੀ ਜਾਵੇ, ਉਹ ਨਾਲ ਅਟੈਚ ਕੀਤੀ ਜਾਊਗੀ। ਤੀਜੀ ਗੱਲ, ਇਸ ਤੇ ਕੰਟਰੋਲ ਕਰਨ ਲਈ ਮੈਂ ਪਰਸਨਲੀ, ਮੇਰੀ ਟੀਮ ਪਰਸਨਲੀ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਅਸੀਂ ਜਿਹੜੇ ਵਕੀਲ ਉਹਨਾਂ ਦੇ ਕੇਸ ਲੈਂਦੇ ਆ, ਕਿਉਂਕਿ ਉਹ ਜ਼ਮਾਨਤਾਂ ਦੇ ਬਾਹਰ ਆ ਜਾਂਦੇ, ਜਦੋਂ ਅੰਦਰ ਜਾਂਦੇ ਆ ਤੇ ਉਹਨਾਂ ਦਾ ਕਿਤੇ ਨਾ ਕਿਤੇ ਤਾਲਮੇਲ ਫਿਰ ਉਹਨਾਂ ਤੋਂ ਵੱਡੇ ਨਸ਼ਾ ਸੁਦਾਗਰਾਂ ਨਾਲ ਹੋ ਜਾਂਦਾ। ਉਹ ਜਿਹੜਾ ਜੇਲ੍ਹ ਜਾਂਦਾ ਵਾ, ਉਹ ਜੇਲ੍ਹ 'ਚੋਂ ਵੱਡਾ ਸੁਦਾਗਰ ਬਣ ਕੇ ਆਉਂਦਾ ਵਾ, ਠੀਕ ਹੈ ਨਾ? ਮੈਂ ਉਹ ਵਕੀਲ ਸਾਹਿਬਾਨ ਨੂੰ ਖੁਦ ਜਾ ਕੇ, ਆਪਣੀ ਟੀਮ ਨਾਲ ਜਾ ਕੇ ਰਿਕੁਐਸਟ ਕਰੂੰਗਾ ਕਿ ਹੋਰ ਵੀ ਕੇਸਸ ਹੈਗੇ, ਪਲੀਜ਼ ਇਹ ਕੇਸਸ ਅਵੋਇਡ ਕਰੋ।